ਬਤੌਰ ਅਸੀਂ ਉੱਥੋਂ ਦੇ ਲੋਕਲ ਹੋਣ ਦੇ ਨਾਤੇ ਜੋ ਆ ਚੱਲ ਰਿਹਾ ਵੀ ਅੱਜ ਪਰਮਿੰਦਰ ਜੀ ਉਰੇ ਆਏ ਨੇ, ਅਕਾਲ ਤਖਤ ਸਾਹਿਬ ਨੇ ਬੁਲਾਏ ਨੇ, ਇਹ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਨੇ। ਐਸੇ ਤਰ੍ਹਾਂ ਹੀ ਮਾਰਚ 2014 ਦੀ ਗੱਲ ਹੈ ਇਹ। ਮਾਰਚ 2014 ਦੇ ਵਿੱਚ ਸਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਮੁਖੀ ਸੀਗੇ ਰਾਮ ਸਿੰਘ ਹੋਰੀ, ਅਰਸ਼ ਧੂਰੀ ਵਰਗੇ, ਉਹਨਾਂ ਦੀ ਮੀਟਿੰਗ ਦਾ ਅਰੇਂਜ ਕੀਤਾ ਭੂੰਦੜ ਸਾਹਿਬ ਨੇ ਆਪਦੇ ਘਰੇ ਕਾਹਨੇ ਵਾਲੇ ਪਿੰਡ ਦੇ ਵਿੱਚ।
ਅੱਛਾ, ਕੋਈ ਸਬੂਤ ਹੈਗੇ ਨੇ ਉਹਦੇ? ਦਿੱਤੇ ਨੇ ਆਪਾਂ ਸਬੂਤ ਨਾਲ?
ਉਹਦਾ ਚਸ਼ਮਦੀਦ ਗਵਾਹ ਨੇ ਜੀ, ਵੀਡੀਓ ਬਣਾਈ ਹੈ ਜੋ ਐਸਜੀਪੀਸੀ ਮੈਂਬਰ ਨੇ ਜੀ।
ਅੱਛਾ, ਵੀਡੀਓ ਦਿੱਤੀ ਨਾਲ ਨਾਲ ਦਿੱਤੀ ਜੀ ਜਥੇਦਾਰ?
ਨਹੀਂ, ਵੀਡੀਓ ਨਹੀਂ, ਅਸੀਂ ਉਹਦਾ ਜ਼ਿਕਰ ਕੀਤਾ, ਵੀਡੀਓ ਦੇ ਵੀ ਦੇਵਾਂਗੇ ਜੀ, ਸਾਡੇ ਕੋਲੇ ਹੈਗੀ ਹੈ।
ਠੀਕ ਹੈ।
ਤੇ ਉਸ ਤੋਂ ਬਾਅਦ ਉਹਦਾ ਆ 2 ਅਗਸਤ ਨੂੰ ਜਿਹੜਾ ਛਪਦਾ ਕਾਲਮ ਅਜੀਤ ਸਰਗੋਸ਼ੀਆਂ ਦੇ ਵਿੱਚ, ਅਜੀਤ ਦੇ ਵਿੱਚ ਸਰਗੋਸ਼ੀਆਂ, ਉਹਨੇ ਉਹਦਾ ਜ਼ਿਕਰ ਕਰਤਾ ਵੀ ਮਾਨਸਾ ਦੇ ਕਿਸੇ ਅਕਾਲੀ ਲੀਡਰ ਦੇ ਘਰ ਇੱਕ ਸਿਆਸੀ ਵਿੰਗ ਦੇ ਡੇਰੇ, ਸਿਆਸੀ ਵਿੰਗ ਦੇ ਜਿਹੜੇ ਹੈਗੇ ਨੇ ਉਹ ਬੰਦਿਆਂ ਨਾਲ ਮੀਟਿੰਗ ਹੋਈ ਹੈ ਭੂੰਦੜ ਸਾਹਿਬ ਦੀ, ਤੇ ਹੋਰ ਵੀ ਜ਼ਿਕਰ ਕੀਤਾ ਉਹਨੇ। ਉਹ ਜਦੋਂ ਅਸੀਂ ਬਰੀਕੀ 'ਚ ਗਏ, ਸਾਨੂੰ ਪਤਾ ਲੱਗ ਗਿਆ ਵੀ ਇਹ ਮੀਟਿੰਗ ਹੋਈ ਹੈ, ਕਨਫਰਮ ਹੋ ਗਈ। ਸਾਡੇ ਉਹ ਮੈਂਬਰ ਐਸਜੀਪੀਸੀ ਨੇ ਜਿਹੜੇ ਐਗਜ਼ੈਕਟਿਵ ਮੈਂਬਰ ਵੀ ਰਹੇ ਨੇ, ਮਿੱਠੂ ਸਿੰਘ ਕਾਹਨੇ ਨੇ, ਉਹਦੀ ਕਨਫਰਮੇਸ਼ਨ ਕਰਤੀ। ਤੇ ਫਿਰ ਸਾਡੀ ਡਿਊਟੀ ਬਣੀ ਕਿ ਅਸੀਂ ਇਹ ਵੀ ਆਪਣ ਜਾ ਕੇ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੀਏ ਵੀ ਇਹਨਾਂ ਨੂੰ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਤਾ, ਜਿਹੜੇ ਗੁਨਾਹਗਾਰ ਨੇ, ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਆਪਦੇ ਘਰੇ ਮੀਟਿੰਗ ਬੁਲਾਈ। ਇੱਕ ਤਾਂ ਮਿਲਦੇ ਨੇ ਆਮ ਰਸਤਿਆਂ 'ਚ ਮਿਲ ਗਏ, ਕਿਤੇ ਹੋਟਲਾਂ 'ਚ ਮਿਲ ਗਏ, ਇਹਨਾਂ ਨੇ ਘਰੇ ਮੀਟਿੰਗ ਕਰਵਾਈ ਹੈ। ਉਹ ਅਸੀਂ ਜੀ ਜਿਹੜਾ ਹੈਗਾ ਬੇਨਤੀ ਪੱਤਰ ਦੇ ਕੇ ਆਏ ਹਾਂ ਸਿੰਘ ਸਾਹਿਬਾਨ ਨੂੰ ਵੀ ਉਹਨਾਂ ਨੂੰ ਵੀ ਤਲਬੋ, ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਗੁਨਾਹਗਾਰ ਨੇ, ਦੋਸ਼ੀ ਨੇ, ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦਿਓ, ਉਹਨਾਂ ਨੂੰ ਇੱਥੇ ਸੰਮਣ ਕਰੋ। ਇਹੀ ਬੇਨਤੀ ਲੈ ਕੇ ਅਸੀਂ ਆਏ ਹਾਂ ਜੀ।
ਕੋਰ ਕਮੇਟੀ ਜਿਹੜੀ ਅਕਾਲੀ ਦਲ ਦੀਆਂ ਕੋਰ ਕਮੇਟੀਆਂ ਰਹੀਆਂ ਨੇ, ਉਹਦੇ 'ਚ ਬਹੁਤ ਫੈਸਲੇ ਹੁੰਦੇ ਰਹੇ ਨੇ, ਵਿਚਾਰੇ ਜਾਂਦੇ ਰਹੇ ਨੇ। ਕੋਰ ਕਮੇਟੀਆਂ ਦੇ ਮੈਂਬਰ ਜ਼ਿੰਮੇਵਾਰ ਨਹੀਂ ਤੁਸੀਂ ਮੰਨਦੇ?
ਨਹੀਂ ਜੀ, ਕੋਰ ਕਮੇਟੀ ਦੇ ਮੈਂਬਰ ਤਾਂ ਉੱਤੇ ਵੀ ਜ਼ਿੰਮੇਵਾਰ ਨੇ, ਲੇਕਿਨ ਉਹ ਤਾਂ ਕੋਰ ਕਮੇਟੀ ਤੋਂ ਬਿਨਾਂ ਵੀ ਕਿਚਨ ਕੈਬਨਿਟ ਦੇ ਮੈਂਬਰ ਸੀਗੇ। ਕੋਰ ਕਮੇਟੀ 'ਚ ਬਾਅਦ 'ਚ ਆਉਂਦਾ ਸੀ ਫੈਸਲਾ ਵਿਚਾਰਨ ਵਾਸਤੇ। ਪਹਿਲਾਂ ਪ੍ਰਧਾਨ ਜੀਆਂ ਦੇ ਘਰ ਹੁੰਦਾ ਸੀ, ਜਾਂ ਬਾਦਲ ਸਾਹਿਬ ਸੀ ਜਾਂ ਸੁਖਬੀਰ ਜੀ ਸੀ, ਉਦੋਂ ਭੂੰਦੜ ਸਾਹਿਬ ਨਾਲ ਹੁੰਦੇ ਸੀ, ਉਹ ਵੀ ਦੋਸ਼ ਹੈ ਉਹਨਾਂ ਕੋਲੇ। ਲੇਕਿਨ ਇਹ ਤਾਂ ਜੀ ਬਿਲਕੁਲ ਚਸ਼ਮਦੀਦ ਗਵਾਹ ਨੇ ਦੱਸਤਾ ਵੀ ਉੱਥੇ 2-3 ਘੰਟੇ ਮੀਟਿੰਗ ਹੋਈ ਹੈ, 2014 'ਚ ਹੋਈ ਹੈ, ਪਤਾ ਨਹੀਂ ਕਿਸ ਮਸਲੇ ਤੇ ਹੋਈ ਹੈ।
2014 'ਚ ਮੀਟਿੰਗ ਹੁੰਦੀ ਹੈ, 15 ਦੇ ਵਿੱਚ ਇਹ ਮਾਮਲਾ ਸਾਰਾ ਆ ਜਾਂਦਾ ਜਿਹੜਾ ਮਾਫੀ ਦਾ ਜਿਹੜਾ ਉਹ।
ਜੀ, ਇਹਦੇ ਨਾਲ ਵੀ ਰਿਲੇਟਡ ਹੋ ਨਹੀਂ, ਦੇਖੋ ਇਹਦੇ ਨਾਲ ਰਿਲੇਟਡ ਵੀ ਹੋ ਸਕਦਾ ਜੀ।
ਹਾਂ, ਲੱਗਦਾ ਕਿ ਫਿਲਮ ਨੂੰ ਜਿਹੜੀ ਆਪਣੀ ਉਹ ਚੱਲ,
ਇਸ ਮਸਲੇ ਤੇ ਮੀਟਿੰਗ ਜਿਹੜੀ ਹੈ ਇਹਦੇ ਨਾਲ ਸੰਬੰਧਿਤ ਵੀ ਹੋ ਸਕਦੀ ਹੈ, ਮਾਫੀ ਵਾਲੇ ਨਾਮ ਤੇ, ਜਾਂ ਆਪਣਾ ਵੋਟਾਂ ਲੈਣ ਦੇ, 14 ਚ ਵੋਟਾਂ ਵੀ ਆਈਆਂ ਸੀ ਪਾਰਲੀਮੈਂਟ ਦੀਆਂ, ਉਸ ਮਸਲੇ ਤੇ ਵੀ ਆ ਸਕਦੀ ਹੈ ਜੀ। ਸਾਡਾ ਕੋਈ ਭੂੰਦੜ ਸਾਹਿਬ ਨਾਲ ਜਾਤੀ ਰੰਜਿਸ਼ ਨਹੀਂ, ਅਸੀਂ ਉਹਨਾਂ ਦੇ ਲੋਕਲ ਹਾਂ, ਉਹਨਾਂ ਦੇ ਨੇੜੇ ਹਾਂ। ਲੇਕਿਨ ਜੋ ਸਾਰੇ ਇੰਨਾ ਵੱਡਾ ਮਤਲਬ ਕਿ ਜਿਹੜਾ ਘਟਨਾਕ੍ਰਮ ਵਾਪਰ ਰਹੇ ਨੇ, ਅਸੀਂ ਆਪਦੀ ਡਿਊਟੀ ਸਮਝੀਏ ਇੱਥੇ ਆਉਣ ਦੀ ਕਿ ਅਸੀਂ ਵੀ ਜਾ ਕੇ ਦੱਸੀਏ ਵੀ ਉਹਨਾਂ ਨੇ ਮੀਟਿੰਗ ਕਰੀ ਹੈ, ਆਪਦੇ ਘਰ ਬੁਲਾ ਕੇ ਕਰੀ ਹੈ। ਜਿਨ੍ਹਾਂ ਨੂੰ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੋਵੇ ਵੀ ਇਹਨਾਂ ਨਾਲ ਵਰਤਵਾਰਾ ਨਹੀਂ ਕਰਨਾ, ਉਹ ਤਾਂ ਅਕਾਲ ਤਖਤ ਦੇ ਹੁਕਮਨਾਮੇ ਦੀ ਅੱਗੇ।
ਤੁਹਾਨੂੰ ਲੱਗਦਾ ਨਹੀਂ ਕਿ ਫੈਸਲਾ ਕਰਨ ਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ, ਹੋਰ ਵੀ ਇਹਦਾ ਨਿਚੋੜ ਕੱਢ ਲੈਣਾ ਚਾਹੀਦਾ?
ਜਿਹੜਾ ਇਹ ਫੈਸਲਾ ਜੀ?
ਕੋਈ ਵੀ ਫੈਸਲਾ ਹੋਵੇ।
ਨਹੀਂ, ਦੇਖੋ, ਇਹਦੇ ਬਾਰੇ ਅਕਾਲ ਤਖਤ ਸਾਹਿਬ ਬਾਰੇ ਤਾਂ ਮੈਂ ਅਕਾਲ ਤਖਤ ਸਾਹਿਬ ਦੇ ਜਿਹੜਾ ਹੈਗਾ ਨਾ, ਉਹਦੇ ਵਿੱਚ ਫੈਸਲੇ ਜੋ ਕਰਨ ਵਾਲੇ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਸਮੁੱਚੇ ਸਿੱਖ ਪੰਥ ਦੀਆਂ ਜਿਹੜੇ ਕਿ ਇਸ ਫੈਸਲੇ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਵੇਂ ਦਾ ਮੰਨਦੇ, ਕਿਵੇਂ ਦਾ ਫੈਸਲਾ ਹੋਣਾ, ਧਾਰਮਿਕ ਹੋਣਾ ਚਾਹੀਦਾ?
ਨਹੀਂ, ਉਹ ਤਾਂ ਜੀ ਅਕਾਲ ਤਖਤ ਸਾਹਿਬ ਨੇ ਕਰਨਾ ਜੀ। ਮੈਂ ਤਾਂ ਇੱਕ ਨਿਮਾਣਾ ਸਿੱਖ ਹਾਂ, ਮੈਂ ਤਾਂ ਉਹਨੂੰ ਕੋਈ ਰਾਏ ਵੀ ਨਹੀਂ ਦੇ ਸਕਦਾ, ਮੈਂ ਸਲਾਹ ਵੀ ਨਹੀਂ ਦੇ ਸਕਦਾ। ਜੋ ਕਰਨਗੇ, ਆਸ ਹੈ ਸਾਨੂੰ।